ਰੱਬੀ ਰੂਪ ਆ। ਸਾਰੀ ਜ਼ਿੰਦਗੀ ਬਾਈ ਨੇ ਬਾਣੀ ਨਾਲ ਜੁੜ ਕੇ ਸੇਵਾ ਦੇ ਵਿੱਚ ਬਤੀਤ ਕੀਤੀ ਆ।
ਮਾਤਾ ਦੀ ਡੈਥ ਹੋਈ, ਕਹਿੰਦੇ ਖੁੱਡੇ 'ਚ ਬੈਠਾ ਰਿਹਾ ਦੋ ਦਿਨ।
ਤੇ ਸਾਡੇ ਵੀ ਚੰਗੇ ਕਰਮ ਆ ਕੋਈ ਜਿਹੜੀ ਉਸ ਨਾਨਕਸਰ ਭਗਤੀ ਦੇ ਘਰ ਦੇ ਇੱਕ ਸੇਵਾਦਾਰ ਦੀ ਸੇਵਾ ਕਰਨ ਦਾ ਸਾਨੂੰ ਮੌਕਾ ਮਿਲ ਰਿਹਾ। ਬਸ ਸਿਰਫ ਇਸ ਵੀਰ ਵਾਸਤੇ ਅਰਦਾਸ ਕਰਿਓ, ਠੀਕ ਹੋ ਕੇ ਦੁਬਾਰਾ ਫੇਰ ਉਸ ਗੁਰੂ ਘਰ ਦੇ ਵਿੱਚ ਆਪਣੀ ਸੇਵਾ ਨਿਭਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਬਾਬਾ ਈਸ਼ਰ ਸਿੰਘ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਕਿਰਪਾ ਸਦਕਾ ਕਹੀਏ ਉਹਨਾਂ ਦੇ ਇੱਕ ਸੇਵਕ ਦੀ ਸੇਵਾ ਦਾ ਮੌਕਾ ਮਿਲ ਰਿਹਾ ਸਾਨੂੰ। ਕਾਕਾ ਵੀਰਾ ਰੱਬੀ ਰੂਪ ਆ। ਸਾਰੀ ਜ਼ਿੰਦਗੀ ਬਾਈ ਨੇ ਬਾਣੀ ਨਾਲ ਜੁੜ ਕੇ ਸੇਵਾ ਦੇ ਵਿੱਚ ਬਤੀਤ ਕੀਤੀ ਆ। ਅਠਾਰਾਂ ਸਾਲਾਂ ਤੋਂ ਨਾਨਕਸਰ ਕਲੇਰਾਂ ਤੋਂ ਬੱਸ ਚੜ੍ਹ ਕੇ ਮੋਗੇ ਜਾਂਦਾ, ਉੱਥੋਂ ਪ੍ਰਸ਼ਾਦਾ ਇਕੱਠਾ ਕਰਕੇ ਪਿੰਡ ਦੇ ਵਿੱਚੋਂ ਫਿਰ ਵਾਪਸ ਨਾਨਕਸਰ ਕਲੇਰਾਂ ਹਰ ਰੋਜ਼ ਦੀ ਰੁਟੀਨ ਆ। ਉੱਥੋਂ ਬਾਬਾ ਜੀ ਦੇ ਸੇਵਕ ਆ, ਉਹ ਬੱਸ ਚੜ੍ਹਾ ਦਿੰਦੇ ਸੀ, ਉੱਥੋਂ ਬੱਸ 'ਚੋਂ ਲਾਹ ਲੈਂਦੇ ਸੀ। ਤੇ ਇਹ ਅਠਾਰਾਂ ਸਾਲਾਂ ਤੋਂ ਇਸੇ ਤਰ੍ਹਾਂ ਸੇਵਾ ਚੱਲਦੀ ਸੀ। ਮਾਂ ਦੀ ਮੌਤ ਹੋ ਗਈ, ਪਿਓ ਦੀ ਵੀ ਮੌਤ ਹੋ ਗਈ, ਚਾਰ ਭੈਣਾਂ ਸੀ, ਉਹਨਾਂ ਦੇ ਅੱਗੋਂ ਵਿਆਹ ਹੋ ਗਏ ਨੇ, ਘਰ ਵੀ ਛੁੱਟ ਗਿਆ। ਕੁਛ ਹਾਲਾਤ ਘਰ ਦੇ ਇੱਦਾਂ ਬਣ ਬਣ ਗਏ, ਅਸੀਂ ਉਹਦੇ ਬਾਰੇ ਕੁਛ ਨਹੀਂ ਕਹਿਣਾ ਚਾਹੁੰਦੇ, ਉਹ waheguru ਜਾਣਦਾ। ਪਰ ਕਾਕਾ ਵੀਰਾ ਪਿਛਲੇ ਅਠਾਰਾਂ ਸਾਲਾਂ ਤੋਂ ਨਾਨਕਸਰ ਗੁਰੂ ਘਰ ਦੇ ਵਿੱਚ ਹੀ ਰਹਿੰਦੇ ਸੀ। ਉੱਥੇ ਬਾਬਾ ਜੀ ਉਹਨਾਂ ਵੱਲੋਂ ਇਹਨੂੰ ਦਵਾਈ ਵੀ ਦਵਾਈ ਜਾਂਦੀ ਸੀ ਤੇ ਲਗਾਤਾਰ ਦਵਾਈ ਚੱਲ ਰਹੀ ਆ ਤੇ ਉੱਥੇ ਸੇਵਾ ਕਰ ਰਹੇ ਨੇ। ਪਰ ਹਰ ਸਾਲ ਇਹ ਦਵਾ ਬਿਮਾਰੀ ਆ ਨਾ ਜਿਹੜੀ ਜਿਹੜੀ ਇਹਨਾਂ ਨੂੰ ਪ੍ਰੋਬਲਮ ਆ ਦਿਮਾਗੀ, ਹਰ ਸਾਲ ਉਹਨਾਂ ਦਿਨਾਂ ਦੇ ਵਿੱਚ ਜਦੋਂ ਮੌਸਮ ਚੇਂਜ ਹੁੰਦਾ ਇਹਦੇ ਵਿੱਚ ਪ੍ਰੋਬਲਮ ਵੱਧਦੀ ਹੈ, ਤੇਜ਼ੀ ਆ ਜਾਂਦੀ ਹੈ। ਸਾਡੇ ਵੀ ਬਹੁਤ ਸਾਰੇ ਮਰੀਜ਼ ਆ ਜਿਹਨਾਂ ਦੀ ਦਵਾਈ ਚੱਲਦੇ ਹੋਇਆਂ ਵੀ ਉਹਨਾਂ ਵਿੱਚ ਤੇਜ਼ੀ ਆ ਜਾਂਦੀ ਆ, ਫਿਰ ਦਵਾਈ ਚੇਂਜ ਕਰਨੀ ਪੈਂਦੀ ਹੈ, ਵਧਾਉਣੀ ਘਟਾਉਣੀ ਪੈਂਦੀ ਆ, ਮਹੀਨਾ ਡੇਢ ਮਹੀਨਾ ਫਿਰ ਉਹਨਾਂ ਨੂੰ ਕੰਟਰੋਲ ਕਰਨਾ ਪੈਂਦਾ। ਤੇ ਉਸੇ ਤਰ੍ਹਾਂ ਹੀ ਕਾਕੇ ਵੀਰੇ ਦੇ ਵਿੱਚ ਵੀ ਇਹ ਪ੍ਰੋਬਲਮ ਆ ਰਹੀ ਆ, ਕਈ ਵਾਰੀ ਵਿੱਚੋਂ ਦਵਾਈ ਵੀ ਛੱਡ ਜਾਂਦਾ। ਤੇ ਪਰ ਇਸ ਗੱਲੋਂ ਪੱਕਾ ਗੁਰੂ ਦਾ ਸਿੱਖ ਆ, ਗੁਰਬਾਣੀ ਨਾਲ ਜੁੜਿਆ, ਗੁਰਬਾਣੀ ਕੰਠ ਆ, ਸੁਖਮਨੀ ਸਾਹਿਬ ਦਾ ਪਾਠ ਕਰਨਾ ਤੇ ਸੇਵਾ ਕਰਨੀ, ਕਿਸੇ ਨੂੰ ਫਾਲਤੂ ਨਹੀਂ ਬੋਲਣਾ। ਜਿਵੇਂ ਸੋਨੀ ਵੀਰ ਨੇ ਦੱਸਿਆ ਵੀ ਬਹੁਤ ਇੱਕ ਚੰਗਾ ਸੇਵਾਦਾਰ ਆ, ਇੱਕ ਬੀਬਾ ਸੇਵਾਦਾਰ ਆ ਬਾਈ। ਤੇ ਬਾਈ ਧੰਨਵਾਦ ਕਰਦੇ ਆ ਬਾਈਆਂ ਦਾ, ਤੁਹਾਡਾ ਸੋਨੀ ਬਾਈ, ਹਰਪਾਲ ਬਾਈ ਜੀ, ਜੰਟੇ ਬਾਈ, ਜਿਹੜਾ ਤੁਸੀਂ ਇਸ ਵੀਰ ਨੂੰ ਇਸ supneya da ghar ਮਨੁੱਖਤਾ ਦੀ ਸੇਵਾ ਪਰਿਵਾਰ ਤੱਕ ਪਹੁੰਚਦਾ ਕੀਤਾ। ਤੇ ਸਾਡੇ ਵੀ ਚੰਗੇ ਕਰਮ ਆ ਕੋਈ ਜਿਹੜੀ ਉਸ ਨਾਨਕਸਰ ਭਗਤੀ ਦੇ ਘਰ ਦੇ ਇੱਕ ਸੇਵਾਦਾਰ ਦੀ ਸੇਵਾ ਕਰਨ ਦਾ ਸਾਨੂੰ ਮੌਕਾ ਮਿਲ ਰਿਹਾ। ਇੱਥੇ ਮੈਂ ਉਹਨਾਂ ਭੈਣਾਂ ਭਰਾਵਾਂ ਨੂੰ ਵੀ ਬੇਨਤੀ ਕਰਦਾ, ਕਈ ਇਹਨਾਂ ਗੱਲਾਂ ਤੇ ਵੀ ਸਵਾਲ ਉਠਾਉਣ ਲੱਗ ਜਾਂਦੇ ਆ, ਕਈ ਇਹਨਾਂ ਗੱਲਾਂ ਤੇ ਵੀ ਉਂਗਲਾਂ ਉਠਾਉਣ ਲੱਗ ਜਾਂਦੇ ਆ। ਬੇਨਤੀ ਆ ਭਾਈ, ਇਸ ਭਗਤ ਵਾਸਤੇ ਅਰਦਾਸ ਕਰ ਦਿਓ ਜੇ ਤੁਸੀਂ ਕਰ ਸਕਦੇ ਹੋ। ਜਨ ਕੀ ਅਰਦਾਸ ਬਿਰਥੀ ਨਾ ਜਾਏ। ਕੋਈ ਚੰਗਾ ਮਾੜਾ ਨਾ ਸੋਚਿਓ ਜਾਂ ਬੋਲਿਓ, ਬਸ ਸਿਰਫ ਇਸ ਵੀਰ ਵਾਸਤੇ ਅਰਦਾਸ ਕਰਿਓ, ਠੀਕ ਹੋ ਕੇ ਦੁਬਾਰਾ ਫੇਰ ਉਸ ਗੁਰੂ ਘਰ ਦੇ ਵਿੱਚ ਆਪਣੀ ਸੇਵਾ ਨਿਭਾ ਸਕੇ। ਇਹ ਵੀਰ ਦਾ ਜੀਵਨ ਆ ਜਿਹੜਾ ਉੱਥੇ ਲੇਖੇ ਲੱਗਿਆ ਹੋਇਆ। ਮਹਾਰਾਜ ਕਿਰਪਾ ਕਰਨ, ਜਿੰਨਾ ਕਿ ਸਮਾਂ ਵੀ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਰਹਿਣਾ ਵੀਰ ਨੇ, ਤੇ ਅਸੀਂ ਇਹਦੀ ਵੀਰੇ ਦੀ ਸੇਵਾ ਸੰਭਾਲ ਕਰ ਸਕੀਏ ਤੇ ਇਹ ਵੀਰਾ ਠੀਕ ਹੋ ਕੇ ਦੁਬਾਰਾ ਆਪਣੀ ਜਿਹੜੀ ਡਿਊਟੀ ਆ ਉਹ ਨਿਭਾ ਸਕੇ। ਉਹ ਧੰਨ ਧੰਨ ਬਾਬਾ ਨੰਦ ਸਿੰਘ ਜੀ ਦਾ ਦਰ, ਬਾਬਾ ਈਸ਼ਰ ਸਿੰਘ ਜੀ ਦਾ ਦਰ ਆ ਜਿਹੜਾ, ਤੇ ਉੱਥੇ ਇਹ ਆਪਣੀ ਡਿਊਟੀ ਆਪਣੀ ਸੇਵਾ ਨਿਭਾ ਸਕੇ। ਜ਼ਰੂਰ ਸਾਰੇ ਅਰਦਾਸ ਕਰਿਓ। ਧੰਨਵਾਦ ਬਾਈ ਤੁਹਾਡਾ, ਤੁਸੀਂ ਇੱਥੇ ਇਹਨੂੰ ਪਹੁੰਚਦਾ ਕਰਨ।
ਧੰਨਵਾਦ। ਇਹ ਵੈਸੇ ਹੁਣ ਪ੍ਰੋਬਲਮ ਇਹਨੂੰ ਅਠਾਰਾਂ ਸਾਲ ਤੋਂ ਹੀ ਆ।
ਸ਼ੁਰੂ ਤੋਂ ਹੀ ਆ, ਸ਼ੁਰੂ ਤੋਂ ਇਹਦੇ ਬਲੱਡ ਦੇ ਵਿੱਚ ਲੱਗਦੀ ਹੈ ਜੀ।
ਹਾਂ, ਆਹ ਇਹਦੀ ਬੈਲਾਂ ਮੇਰੇ ਕੋਲ ਇੱਕ ਦੋ।
ਇਹ ਹੋ ਸਕਦਾ ਇਹਦੇ ਪਿਓ ਸੀਗੀ ਕਿਸੇ ਨੂੰ, ਹਾਂ, ਕਿਉਂਕਿ ਜਿਵੇਂ ਲੱਗਦਾ ਨਾ ਪਿੱਛੋਂ ਹੀ ਆ ਪ੍ਰੋਬਲਮ ਇਹ।
ਹਾਂਜੀ, ਸ਼ਾਇਦ ਇਹਨਾਂ ਦੇ ਪਰਿਵਾਰ 'ਚ ਸੀਗੀ ਕਿਸੇ ਨੂੰ, ਸ਼ਾਇਦ ਸੀਗੀ ਪਰਿਵਾਰ 'ਚ। ਹਾਂ, ਤੇ ਹਾਂ ਜੱਦੀ ਇਹ ਕਹਿੰਦੇ ਜਦੋਂ ਮਾਤਾ ਦੀ ਡੈਥ ਹੋਈ, ਕਹਿੰਦੇ ਖੁੱਡੇ 'ਚ ਬੈਠਾ ਰਿਹਾ ਦੋ ਦਿਨ ਘਰੇ, ਪੌੜੀਆਂ ਦੇ ਥੱਲੇ ਕੋਈ ਖੁੱਡਾ ਬਣਿਆ ਸੀ।
ਅੱਛਾ,
ਜਿੰਨਿਆਂ ਕੁ ਮੈਂ ਉੱਥੇ ਹੁਣ ਸਾਲ ਕੁ ਦੇ ਵਿੱਚ ਜਿੰਨਿਆਂ ਨੂੰ ਮਿਲਿਆ ਜਾਂ ਬਸ ਲੋਕਾਂ ਨੇ ਕੀਤਾ, ਇਹਦੇ ਦੋਸਤ ਮਿੱਤਰਾਂ, ਡਾਕਟਰ ਸ਼ਾਇਦ, ਹਾਂ ਨਾਲੇ ਕਾਫੀ ਮਸ਼ਹੂਰ ਆ।
ਉਹ ਤੋਂ ਫਿਰ ਲੋਕਾਂ ਨੇ ਗੁਰੂ ਘਰ ਪਹੁੰਚਦਾ ਕੀਤਾ। ਅੱਛਾ
ਕਾਕੇ ਆ ਜਾ ਵੀਰੇ, ਇੱਥੇ ਹੀ ਆਪਾਂ, ਕੋਈ ਨਹੀਂ। ਤੁਹਾਨੂੰ ਬੜਾ ਖੁਸ਼ ਹੋ ਕੇ ਮਿਲਿਆ ਨਹੀਂ, ਕਿਸੇ ਨੂੰ ਨਹੀਂ ਮਿਲਾਉਂਦਾ। ਅਸੀਂ ਇਹਨੂੰ ਕੋਲ ਦੀ ਲੰਘਦੇ, ਸਾਨੂੰ ਵੀ ਨਹੀਂ ਬੁਲਾਉਣਾ ਇਹਨੇ।
ਕਾਕੇ ਵੀਰੇ,
ਆ, ਨਹੀਂ ਨਹੀਂ ਫੜਨਾ ਨਹੀਂ ਆ, ਮੂਹਰੇ ਤੁਰ ਪਾਪੇ ਤੁਰ ਪੈਣਾ ਇਹਨੇ। ਤੇਰਾ ਤੇਰਾ ਪਾਠ ਕਹਿੰਦੇ ਸੁਖਮਨੀ ਸਾਹਿਬ ਦੇ ਕਰਦਾ।
ਵਾਹ ਜੀ ਵਾਹ। ਕਾਕੇ ਵੀਰੇ ਇੱਕ ਜੱਫੀ ਪਾ ਲਾ ਇੱਕ ਵਾਰੀ ਯਾਰ, ਭਰਾ ਨਹੀਂ ਮੇਰਾ,
ਵੀਰਾ ਆਏ ਵੀ
ਇੱਕ ਜੱਫੀ ਪਾ ਇੱਕ ਵਾਰੀ ਕਾਕੇ ਵੀਰੇ ਪਾ ਲਾ ਯਾਰ ਬਾਈ। ਚੱਲ ਯਾਰ ਐ ਨਾ ਕਰ ਕਾਕੇ ਬਾਈ,
ਕਾਕੇ ਆ ਜਾ,
ਚੱਲ ਗੱਲ ਸੁਣ ਫਿਰ ਆ ਜਾ।
ਆ ਜਾ, ਚੱਲ ਕੋਈ ਨਹੀਂ ਕਾਕੇ। ਬਸ ਹੁਣ ਇਹਨੇ ਲੰਗਰ ਨੂੰ ਜਾਣਾ, ਚਾਹ ਛਕਣੀ ਆ, ਆ ਜਾਣਾ, ਚਾਹ ਛਕਣੀ ਆ ਜਾਣਾ।
ਜਮਾਂ ਹੀ। ਹਾਂ
ਵਧੀਆ ਨਹਾਉਣ ਲੱਗ ਗਿਆ ਸੀਗਾ। ਦੀਵਾਲੀ ਵੇਲੇ ਦੀ ਇਹਨੂੰ ਦਵਾਈ ਅਸੀਂ ਖੁਦ ਦਿੰਦੇ ਹਾਂ, ਜਿਵੇਂ ਅਸੀਂ ਦਿਨੇ ਹੁੰਦੇ ਹਾਂ ਡਿਊਟੀ ਤੇ ਉੱਥੇ, ਤੇ ਲੈ ਲੈਂਦਾ ਸੀ ਸਾਥੋਂ।
ਹੂੰ
ਫਿਰ ਇਹਦਾ ਕਿਤੇ ਮਨ ਹੁੰਦਾ ਅੜ ਜਾਂਦਾ, ਤੇ ਐਵੇਂ ਕਰਕੇ ਘੂਰਨ ਨੂੰ ਦਿਲ ਨਹੀਂ ਕਰਦਾ। ਕਈ ਵਾਰ ਮਨ ਤੇ ਗੁੱਸਾ ਤਾਂ ਆ ਜਾਂਦਾ, ਘੂਰ ਗੱਪ ਕੇ ਦੇ ਦਈਏ, ਪਰ ਜੀ ਨਹੀਂ ਕਰਦਾ ਇਹਨੂੰ।
ਹੂੰ ਨਹੀਂ ਕੋਈ ਨਾ, waheguru.
ਤੇ ਜਦੋਂ ਜਮਾਂ ਠੀਕ ਆ, ਇਹਨੇ ਵਧੀਆ ਵਧੀਆ ਐਨਕਾਂ ਲਾਈਆਂ, ਕ੍ਰਿਕਟ ਦਾ ਬੜਾ ਸ਼ੌਕੀਨ ਆ।
ਅੱਛਾ, ਕੱਲ ਨੂੰ ਲਾਈਏ ਮੈਚ ਫਿਰ,
ਹਾਂ, ਤੇ ਮੋਬਾਈਲ ਹੁਣ ਤਿੰਨ ਮਹੀਨੇ ਹੋ ਗਏ ਮੇਰੇ ਕੋਲੇ ਪਿਆ, ਮੈਨੂੰ ਰੋਜ਼ ਕਹਿੰਦਾ ਤੇਰਾ ਫੋਨ ਲਿਆ ਤਾਂ।
ਬੈਟਿੰਗ ਕਰੇਗਾ ਕਿ ਬੋਲਿੰਗ? ਬੋਲਿੰਗ। ਹੂੰ
ਕ੍ਰਿਕਟ ਦਾ ਬਹੁਤ ਸ਼ੌਕੀਨ ਆ। ਉੱਦਾਂ ਵਧੀਆ ਵਧੀਆ ਬੰਦੇ ਸ਼ਹਿਰ ਦੇ ਇਹਦੇ ਦੋਸਤ ਮਿੱਤਰ ਹੈਗੇ ਆ, ਪਰ ਫਿਰ ਉਹ
ਚਲੋ ਹੂੰ
ਭੈਣਾਂ ਨੇ ਮਗਰੋਂ ਪੁੱਛਿਆ ਹੀ ਨਹੀਂ, ਤੇ ਇਹ ਆਪਦਾ ਇੱਧਰ ਬਾਬਾ ਜੀ ਨਾਲ ਜੁੜ ਗਿਆ।
ਚਲੋ ਇਹਦੇ ਪਰਿਵਾਰਕ ਮੈਂਬਰਾਂ ਨੂੰ ਵੀ ਬੇਨਤੀ ਹੈ, ਭੈਣਾਂ ਨੂੰ ਵੀ ਬੇਨਤੀ ਹੈ, ਭਾਈ ਭਰਾ ਤੁਹਾਡਾ ਨਾਲ ਦਾ ਜੰਮਿਆ, ਗੁੱਸੇ ਗਿੱਲੇ ਹੋ ਸਕਦੇ ਕੋਈ ਹੋਣ ਤੁਹਾਡੇ, ਇਹਨਾਂ ਦੀ ਕੋਈ ਭੂਆ, ਮਾਸੀ, ਚਾਚਾ, ਤਾਇਆ, ਮਾਮਾ ਕੋਈ ਤਾਂ ਹੋਊਗਾ ਹੀ ਜਿਹੜਾ ਰਿਸ਼ਤੇ 'ਚ ਸੀਗਾ, ਜਿਉਂਦਾ ਜਾਗਦਾ, ਆ ਕੇ ਮਿਲ ਕੇ ਜਾਇਓ। ਮਿਲਣ ਦੇ ਨਾਲ ਹੀ ਇਹਨੂੰ ਹੌਸਲਾ ਹੋਊ ਥੋੜ੍ਹਾ ਵੀ ਮੇਰਾ ਕੋਈ ਪਰਿਵਾਰਕ ਮੈਂਬਰ ਵੀ ਆਇਆ ਪਿੱਛੇ। ਬੇਨਤੀ ਹੈ ਭਾਈ ਸਾਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।